ਇਹਨਾਂ ਫਿਰ ਇੱਕ ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਮਹਾਰਾਜ ਜੀ, ਸਾਰਿਆਂ ਵੀਰਾਂ ਭਰਾਵਾਂ ਦਾ।
ਚਲੋ, ਵਪਾਰ ਕਰਦੇ ਬਾਈ ਜੀ?
ਹਾਂਜੀ ਭਾਜੀ।
ਹਾਂਜੀ, ਬਹੁਤ
ਕਿੰਨਾ ਟਾਈਮ ਹੋ ਗਿਆ ਜੀ ਕਰਦੇ ਨੂੰ?
ਵੀਰ ਜੀ,
ਪੁਰਾਣਾ ਵਪਾਰ ਹੈ ਜੀ।
ਅੱਛਾ, ਬਹੁਤ ਪੁਰਾਣਾ ਵਪਾਰ।
ਹਾਂਜੀ
ਹਾਂਜੀ, ਇਹ ਤੀਜੀ ਪੀੜ੍ਹੀ ਆ ਜੀ।
ਤੀਜੀ ਪੀੜ੍ਹੀ।
ਹਾਂਜੀ
ਹਾਂਜੀ।
ਵੈਸੇ ਆਪਣੇ ਇੱਧਰ ਇਲਾਕੇ ਤੀਜੀ ਪੀੜ੍ਹੀ ਘੱਟ ਕੋਈ ਵੀ ਨਹੀਂ ਹੈ ਨਾ ਜੀ।
ਹਾਂਜੀ।
ਹਾਂਜੀ ਹਾਂਜੀ।
ਬਾਕੀ ਇਸ ਤਰ੍ਹਾਂ ਦਾ ਵਪਾਰ ਚੱਲਦਾ ਜੀ ਡੈਡੀ, ਮੈਂ ਚੱਲ ਸਾਰੇ ਭੈਣ ਭਰਾ ਵੀਡੀਓ ਪਾਉਂਦੇ ਚੱਲ ਆਪਾਂ।
ਹਾਂਜੀ, ਨਹੀਂ ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਹਾਂਜੀ,
ਚਲੋ, ਕਿੰਨੀਆਂ ਫਿਲਹਾਲ ਅੱਜ ਗਾਵਾਂ ਜੀ?
ਆਪਾਂ ਕੋਲ ਚਾਰ ਆ ਵੀਰ ਜੀ, ਦੋ ਸੂਈਆਂ ਦੋ ਗੱਭਣਾਂ।
ਐਡਰੈਸ ਬੋਲੋ ਆਪਣਾ।
ਐਡਰੈਸ ਵੀਰ ਜੀ, ਪਿੰਡ ਰਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ, ਠੀਕ ਹੈ। ਨਾਮ ਤੁਹਾਡਾ, ਫੋਨ ਨੰਬਰ ਜੀ?
ਨਾ ਡੈਡੀ ਦਾ ਨਾਮ ਨਰਵੈਲ ਸਿੰਘ ਆ, ਮੇਰਾ ਨਾਮ ਰਵੀ ਸ਼ੇਰ ਸਿੰਘ ਭਾਜੀ।
ਠੀਕ ਆ।
ਹਾਂਜੀ ਭਾਜੀ, 6283705243।
ਫੋਨ ਨੰਬਰ ਇੱਕ ਵਾਰੀ ਫਿਰ ਬੋਲੋ।
6283705243।
ਚਲੋ ਆ ਜਾਓ, ਦੱਸੋ।
ਇਹ ਵੀਰ ਜੀ ਕੱਲ੍ਹ ਦੀ ਸੂਈ ਜੋ, ਤੇ ਹੁਣ ਇਸ ਟਾਈਮ 11-12 ਕਿਲੋ ਬੋਲਾ ਹੋਊ ਇਹਦੇ ਕੋਲ।
ਹਾਂਜੀ। ਅੱਛਾ, 11-12 ਕਾ ਬੋਲਾ ਹੈਗਾ।
ਹਾਂ ਹਾਂਜੀ, ਸਾਫ ਦੂਜਾ ਸੂਆ ਭਾਜੀ।
ਦੂਜਾ ਸੂਆ ਆ ਗਿਆ ਜੀ? ਖੋਲੋ ਫਿਰ। ਤੇ ਬਾਈ ਜੀ ਕਿੰਨਾ ਕਰੂ ਤੁਹਾਡੇ ਨਾਲ ਜੀ?
ਵੀ ਦੁੱਧ 14-15 ਕਿਲੋ ਵੀ ਚਵਾਈ ਯਾਰ ਬਾਹਰ ਇਹਦੀ।
14-15 ਕਿਲੋ ਜੀ।
ਹਾਂਜੀ,
ਤੇ ਦੇਖੋ ਕੱਲ੍ਹ ਦੀ ਸੂਈ ਬੈੜ ਆ, ਦੇਖੋ। ਤੋਰੋ ਤੋਰੋ, ਲੰਮੀ ਤੋਰੋ। ਉਹ ਉਧਰ ਸਿੱਧੀ ਇੱਧਰ ਤੋਰੋ। ਆ ਵੇਖੋ ਜੀ, ਬਿਲਕੁਲ ਜੀ, ਦੇਖੋ ਐ ਚਵਾ ਚੋ ਵਧੀਆ।
ਬਾਕੀ ਵੀ ਚੰਗੀ ਧੀਰੀ ਆ, ਖੁੱਲਾ ਚਵਾ, ਇੱਕ ਨੰਬਰ, ਠੰਡੀ ਧੀਰੀ, ਕੋਈ ਗੱਲ ਨਹੀਂ ਭਾਜੀ।
ਠੀਕ ਆ, ਆਉਣ ਦੋ। ਠੀਕ ਆ, ਬੰਦ। ਹਾਂਜੀ ਬੋਲੋ, ਬਿਲਕੁਲ ਸਹੀ ਰੇਟ ਆ।
ਵੀਰ ਜੀ ਮੁੱਲ ਤੇ ਵੀਰ ਜੀ ਦਾ 45,000 ਰੁਪਈਆ ਵਾ, 2000 ਛੋਟ ਕਰਦੀ ਹੈ ਭਾਜੀ,
ਹਾਂਜੀ, ਆਪ ਦੇ ਸਾਨੂੰ ਰੱਖੋ ਕਿੰਨਾ ਕਰਨਾ, ਇੱਕੋ ਹੀ ਗੱਲ ਹੈ, ਜਿਹੜੀ ਛੋੜ ਹੀ ਹੋਣੀ ਆ।
42 ਦੇ ਦਾਂਗੇ ਭਾਜੀ।
ਚਲੋ 42 ਛੋੜ ਹੀ ਕਰਨੀ ਆ।
ਹਾਂ, ਛੋਟ ਕਰ ਦਾਂਗੇ, ਮਾਨਤਾਨ ਕਰ ਦਾਂਗੇ ਭਾਜੀ।
ਚਲੋ ਆ ਜਾਓ, ਇੱਧਰ ਆ ਜਾਓ।
ਹਾਂਜੀ,
ਇਹ ਵੀ ਸੂਈ ਹੈ ਜੀ?
ਹਾਂ, ਤਾਜ਼ੀ ਸੂਈ ਹੈ ਜੀ।
ਆ ਵੀ ਸੂਈ ਆ, ਪਹਿਲਾ ਸੂਆ ਭਾਜੀ, 6 ਦੰਦ, 6 ਦੰਦ।
ਅੱਛਾ ਅੱਛਾ, ਪਹਿਲਾ ਸੂ 6 ਦੰਦ ਦਾ।
ਹਾਂਜੀ, ਹੁਣ ਇਹਦੇ ਕੋਲ ਵੀਰ ਜੀ ਦੁੱਧ ਜਿਹੜਾ ਇਸ ਟਾਈਮ ਦੁੱਧ ਤਿਆਰ ਹੋਊਗਾ 20-22 ਕਿਲੋ ਹੋਊਗਾ, ਭਾਵੇਂ ਵੀ ਦੋ ਡੰਗ ਚੋਵੇ, ਤਿੰਨ ਡੰਗ ਚੋਵੇ।
ਠੀਕ ਆ, ਪੱਕਾ। ਇਹ ਵੀ ਲੰਮੀ ਤੋਰੋ।
ਹਾਂਜੀ,
ਲੋ ਜੀ, 20-22 ਕਿਲੋ ਤੋਂ ਤਿਆਰ ਹੈ ਜੀ। ਤੇ ਤੋਰੋ ਲੰਮੀ।
6 ਦੰਦ ਵੀਰ ਜੀ।
6 ਦੰਦ ਵੈੜ।
ਹਾਂਜੀ
ਉਧਰ ਤੋਰੋ, ਬਾਹਰ ਨੂੰ ਨਹੀਂ, ਅੰਦਰ ਨੂੰ।
ਹਾਂਜੀ,
ਆ ਵੇਖੋ ਵੈੜ, ਵੇਖੋ ਕਰਾਂ ਲੇਵਾ ਚੈੱਕ ਕਰੋ ਆ।
ਬਾਕੀ ਵੀ ਚਵਾਈ ਚੂਈ ਬਹੁਤ ਜ਼ਿਆਦਾ ਪੋਲੀ ਆ, ਚੋਣ ਚੂਣ ਐ ਸਾਫ।
ਠੀਕ ਆ, ਬਸ ਠੀਕ, ਤੋਰੋ। ਠੀਕ ਆ, ਬਸ ਜਾਇਜ਼ ਰੱਖੋ ਕੰਮ ਫਿਰ ਇਹਦਾ ਵੀ। ਬੋਲੋ।
ਜੈ ਜੀ, ਮੁੱਲ ਤੇ ਭਾਜੀ ਇਹਦਾ 95 ਆ, 90 ਦੇ ਦਈਏ,
ਹਾਂਜੀ, ਹੋਰ ਆਉਣ ਦਿਓ ਥੱਲੇ ਨੂੰ।
ਚੱਲ ਦੋ ਛੋੜ ਕਰ ਦਾਂਗੇ ਭਾਜੀ।
ਹੋਰ ਹੋ ਜਾਊਗਾ ਮਾਨਤਨ।
85 ਦੀ ਹੋ ਜੂ ਜੀ।
85,000 ਦੀ।
85 ਹੋ ਜੂ।
ਚਲੋ
ਚਲੋ ਬਾਕੀ ਮਾਣ ਤਾਣ ਕਰ ਦਾਂਗੇ ਵੀਰ ਭਰਾ ਜੇ ਕਰ ਦਾਂਗੇ।
ਕਰ ਦੋ ਫਿਰ ਨਿਬੇੜੋ ਕੰਮ ਨਾਲੇ।
ਚਲੋ 1000 ਹੋਰ 84 ਦੀ ਕਰ ਦਾਂਗੇ, 83 ਦੀ ਦੇ ਦਾਂਗੇ ਭਾਜੀ, 83 ਦੇ ਦਾਂਗੇ ਭਾਜੀ।
ਚਲ ਜਾਣ ਦਿਓ, 80,000 ਦੀ ਜਾਣ ਦਿਓ। ਆ ਜਾਓ, ਆ ਜਾਓ, 80 ਦੀ ਜਾਣ ਦਿਓ।
ਹਾਂਜੀ, ਚਲੋ ਜੀ।
ਚਲੋ ਇਹ
ਆਹ ਭਾਜੀ ਇਹ ਦੋਂਦੀ ਵੱਛੀ ਜੋ ਭਾਜੀ, ਠੀਕ ਹਾਂ, ਗੱਭਣ ਭਾਜੀ, ਠੰਡੀ ਠੁੰਡੀ ਬੜੀ ਜੋ।
ਗੱਬਣ। ਠੀਕ ਆ।
ਹਾਂਜੀ, ਦੋ ਦੰਦ ਭਾਜੀ, ਇਹ ਵੀ ਖਾ ਲਿਓ।
ਲਓ ਜੀ, ਦੋ ਦੰਦ ਬੈੜ, ਇਹ ਵੀ ਦੇਖੋ ਕਰਾਂ, ਇਹ ਲੰਮੀ ਦਿਨ ਤੁਰੋ, ਦਿਖਾ ਦਿਓ।
ਹਾਂਜੀ, ਹਾਂ ਭਾਜੀ, ਆਹ ਹਾਂਜੀ, ਆ ਭਾਈ ਦੋਂਦੀ ਜੋ, ਹਾਂਜੀ।
ਬਸ ਠੀਕ ਆ, ਠੀਕ, ਤੋਰੋ ਇਹਨੂੰ ਤੋਰੋ। ਸੋਹਣੀ ਬੈੜ ਆ, ਵੇਖੋ ਕਰਾਂ ਦੇ। ਟਾਈਮ ਲੈ ਜਾਣਾ ਭਾਈ ਜੀ।
ਹਾਂਜੀ ਹਾਂਜੀ ਭਾਈ, ਟਾਈਮ 5-7 ਲੈਣੇ ਭਾਜੀ ਹਜੇ।
5-7 ਦਿਨ ਲੈ ਜਾਊਗੀ।
ਹਾਂਜੀ,
ਆਂ ਦੋ।
ਬਾਕੀ ਠੰਡੀ ਭਾਜੀ।
ਠੀਕ ਆ।
ਹਾਂਜੀ,
ਹਾਂਜੀ, ਬੋਲੋ।
ਮੁੱਲ ਤੇ ਭਾਜੀ ਇਹਦਾ 65 ਕਰਦੇ ਆ ਜੀ, 62 ਦੇ ਦਈਏ ਭਾਜੀ।
ਤੁਸੀਂ ਮੇਰਾ ਇਸ਼ਾਰਾ ਨਾ ਕਰੋ, ਤੁਸੀਂ ਆਪ ਵੇਖੋ ਕਿੰਨੇ ਦੇਣੀ ਹੈ।
ਚਲੋ 60 ਦੀ ਦੇ ਦਾਂਗੇ ਭਾਜੀ, ਦੋ ਹੋਰ ਛੱਡ ਦਾਂਗੇ ਭਾਜੀ।
ਜਾਇਜ਼ ਰੱਖੋ ਬਸ। ਬਸ ਆਉਣ ਦੋ, ਆ ਜਾਓ। ਇਹ ਜੀ।
ਇਹ ਵੀ ਭਾਈ ਦੂਜੇ ਸੂਏ ਸੂਣੀ ਜੋ ਭਾਜੀ।
ਹਾਂਜੀ, ਇਹ ਦੂਜਾ ਸੂਆ ਨਾ ਜੀ।
ਹਾਂਜੀ ਹਾਂਜੀ, ਦੂਜਾ ਸੂਆ ਭਾਜੀ, ਦਿਨ ਭਾਜੀ 5-7 ਲੈ ਜੂਗੀ।
ਚਲੋ ਲਓ ਜੀ, ਬਸ ਠੀਕ ਆ।
ਹਾਂਜੀ,
ਆ ਜਾਓ, ਆ ਜਾਓ,
ਬਾਕੀ ਠੰਡੀ ਭਾਈ, ਜਿੱਦਾਂ ਮਰਜ਼ੀ ਥੱਲੇ ਪਾਓ, ਕੋਈ ਗੱਲ ਨਹੀਂ।
ਆ ਜਾਓ, ਆ ਜਾਓ, ਬਸ ਲਿਓ। ਹਾਂਜੀ, ਲਾਸਟ ਪੀਸ ਹੀ ਆ, ਬਸ ਜਾਣ ਦਿਓ ਫਿਰ।
ਲਾਸਟ ਭਾਜੀ ਮੁੱਲ ਵੀਰ ਜੀ ਇਹਦਾ 45 40 ਦੋ ਛੱਡ ਦਾਂਗੇ, 38 ਦੇ ਦਾਂਗੇ ਭਾਜੀ।
38,000।
ਬਾਕੀ ਮਾਣ ਤਾਨ ਕਰ ਦਾਂਗੇ ਭੈਣ ਭਰਾ ਜੋ ਵੀ ਹੋਊ।
ਚਲੋ ਜਾਣ ਦਿਓ,
ਬਾਕੀ ਭਾਈ ਹਾਂਜੀ, ਬਾਕੀ ਸਾਫ ਸੂਫ ਦਿਨ ਪਾਸੇ ਤੇ ਖੜਦੀ ਆ।
ਬਸ ਠੀਕ ਆ।
ਹਾਂਜੀ ਭਰਾ ਭਾਜੀ, ਬਾਕੀ ਬਣੂ ਬਣੂ ਭਾਈ ਚੰਗੀ ਸਾਫ ਸੂਫ।
ਬਸ ਚੰਗੀ ਬਣੂ ਹਨਾ।
ਹਾਂਜੀ ਇਹ ਹਾਂਜੀ ਭਾਜੀ।
ਚਲੋ ਦੇਖੋ ਜੀ, ਚਾਰ ਵੈੜਾਂ ਚੈੱਕ ਕਰਕੇ, ਚੁਆਈ ਕਰਕੇ, ਪਾਸ ਕਰਕੇ ਮੇਰੇ ਵੀਰ ਲੈ ਕੇ ਜਾਇਆ ਕਰੋ, ਠੀਕ ਹੈ ਨਾ? ਚਲੋ ਹੋਰ ਬੋਲੋ ਜੀ।
ਹੋਰ ਬਾਕੀ ਭਾਜੀ ਆਪਣਾ ਕੋਈ ਵੀਰ ਭਰਾ ਹੋਵੇ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਆਪਣੀ ਚਵਾਈ ਕਰਕੇ ਖੜੇ ਇੱਥੇ।
ਬਿਲਕੁਲ ਜੀ, ਬਿਲਕੁਲ।
ਕੋਈ ਮਤਲਬ ਕੋਈ ਚਗਾਲ ਵਾਲਾ ਕੰਮ ਨਹੀਂ ਹੈ, ਦੋ ਡੰਗ ਚੋਵੇ, ਕੋਈ ਛੱਟਾ ਭੂਰ ਨਹੀਂ, ਕੋਈ ਚਵਾਈ ਇੱਕ ਨੰਬਰ।
ਹਾਂਜੀ ਹਾਂਜੀ,
ਹਾਂਜੀ, ਵੀਰ ਭਰਾ ਕੋਈ ਵੀ ਆਵੇ ਆਪਣਾ ਵੇਚ ਆ ਕੇ ਇੱਥੇ ਆਣ ਕੇ ਆਪਣਾ ਤਸੱਲੀ ਕਰਕੇ ਖੜੇ ਜੀ।
ਚਲੋ ਬੋਲੋ, ਨੰਬਰ ਬੋਲੋ।
ਹਾਂਜੀ, ਨੰਬਰ ਭਾਜੀ 62837 05243 ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।